ਜਦੋਂ ਤੁਸੀਂ ਆਪਣੀਆਂ ਥਾਵਾਂ ਤੇ ਜਾਂਦੇ ਆ ਕਿ ਉਦੋਂ ਤੁਸੀਂ ਕੀ ਕਹਿੰਦੇ ਆ ਕਿ ਸਾਨੂੰ ਰੱਬ ਨੇ ਆਸ਼ੀਸ਼ ਕੀਤਾ ਆ, ਕਿ ਰੱਬ ਨੇ ਸਾਨੂੰ ਬਲੈਸ ਕੀਤਾ ਹੈ, ਸਾਡੇ ਰੱਬ ਨੇ ਚੰਗਾ ਕੀਤਾ ਆ ਸਾਡੇ ਨਾਲ, ਕਿ ਸਾਨੂੰ ਦੁੱਖ ਤਕਲੀਫ ਤੋਂ ਆਜ਼ਾਦ ਕੀਤਾ। ਕਿ ਜੇਕਰ ਇਹੀ ਗੱਲ ਕ੍ਰਿਸਚਨ ਲੋਕ ਕਹਿੰਦੇ ਆ, ਜੇ ਅਸੀਂ ਕਹਿੰਦੇ ਆ ਜਾਂ ਸਾਡੇ ਚਰਚ ਦੇ ਵਿੱਚ ਤੁਸੀਂ ਕਹਿੰਦੇ ਆ ਕਿ ਲੋਕ ਇਹਨਾਂ ਨੇ ਖਰੀਦੇ ਹੁੰਦੇ ਆ ਜਿਹੜੇ ਗਵਾਹੀਆਂ ਦੇਣ ਦੇ ਲਈ। ਪਰ ਜਦੋਂ ਤੁਹਾਡੇ ਵੱਲੋਂ ਇਹ ਕਿਹਾ ਜਾਂਦਾ ਆ ਕਿ ਜਿਹੜੇ ਲੋਕ ਆ ਕਿ ਇਹ ਖਰੀਦਦੇ ਆ ਲੋਕਾਂ ਨੂੰ, ਲੋਕਾਂ ਨੂੰ ਪੈਸੇ ਦਿੰਦੇ ਆ, ਪੈਸੇ ਦੇ ਕੇ ਇਹ ਧਰਮ ਪਰਿਵਰਤਨ ਕਰ ਰਹੇ ਆ। ਤੁਸੀਂ ਖੁਦ ਸੋਚੋ ਕਿ ਇੰਨਾ ਪੈਸਾ, ਇਹ ਇੰਨਾ ਪੈਸਾ ਹੈਗਾ ਜਿਹੜਾ ਫ੍ਰੀ ਲੋਕਾਂ ਨੂੰ ਹਰੇਕ ਐਤਵਾਰ ਨੂੰ, ਹਰੇਕ ਵੀਰਵਾਰ ਨੂੰ ਜਾਂ ਹੋਰ ਕਿਸੇ ਦਿਨ ਮੀਟਿੰਗ ਹੁੰਦੀ ਆ, ਕਿ ਇੰਨੇ ਸਾਰਿਆਂ ਨੇ ਵਿਹਲੇ ਆ, ਇੰਨੀ ਦੁਨੀਆ ਦੇ ਵਿੱਚ ਲੋਕ ਵਿਹਲੇ ਆ ਜਿਹੜੇ ਸਾਡੀ ਗੱਲ ਸੁਣ ਕੇ ਸਾਡੇ ਪੈਸਿਆਂ ਤੇ ਲੋਕੀ ਆ ਕੇ ਆਪਣੀਆਂ ਗਵਾਹੀਆਂ ਦੇਣਗੇ। ਜਦੋਂ ਤੁਹਾਡੇ ਕੋਈ ਠੀਕ ਹੁੰਦਾ ਆ ਉਦੋਂ ਤੁਸੀਂ ਵੀ ਤਾਂ ਆਪਣੇ ਦੱਸਦੇ ਆ ਲੋਕਾਂ ਨੂੰ ਕਿ ਸਾਨੂੰ ਲੋਕਾਂ ਨੇ ਕੀ ਆ, ਕਿ ਸਾਨੂੰ ਕੀ ਆ ਰੱਬ ਨੇ ਆਹ ਆਸ਼ੀਸ਼ ਦਿੱਤੀ ਆ, ਜਾਂ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ, ਜਾਂ ਸਾਡੇ ਬੱਚੇ ਠੀਕ ਹੋਇਆ, ਅਸੀਂ ਠੀਕ ਹੋਇਆ। ਤੁਸੀਂ ਵੀ ਆਪਣਾ ਪ੍ਰਚਾਰ ਕਰਦੇ ਆ ਨਾ। ਕਹਿੰਦੇ ਆ ਕਿ ਫੋਰਸਫੁਲੀ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾਂਦਾ ਹੈ, ਕਿ ਕਹਿੰਦੇ ਆ ਕਿ ਲੋਕਾਂ ਨੂੰ ਕੀ ਆ, ਲੋਕਾਂ ਨੂੰ ਇਹ ਕੀ ਆ ਗੁੰਮਰਾਹ ਕਰ ਰਹੇ ਆ। ਪਰ ਇਦਾਂ ਦਾ ਕੁਝ ਨਹੀਂ, ਕਿਉਂਕਿ ਸਾਰੇ ਸਮਝਦਾਰ ਆ। ਅੱਜ ਉਹ ਕੋਈ ਪੁਰਾਣਾ ਜ਼ਮਾਨਾ ਨਹੀਂ ਰਿਹਾ ਹੈਗਾ ਕਿ ਜਿਹਦੇ ਵਿੱਚ ਲੋਕ ਕੀ ਆ, ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਕਿ ਜਿੱਧਰ ਨੂੰ ਅਸੀਂ ਕਵਾਂਗੇ ਲੋਕੀ ਉੱਧਰ ਨੂੰ ਲੱਗ ਜਾਣਗੇ, ਕਿਉਂਕਿ ਸਾਰਿਆਂ ਦੇ ਘਰਾਂ ਦੇ ਵਿੱਚ ਪੜ੍ਹੇ ਲਿਖੇ ਉਹਨਾਂ ਦੇ ਬੱਚੇ ਆ, ਐਜੂਕੇਟਡ ਆ, ਉਹਨਾਂ ਦੇ ਕੋਲ ਐਜੂਕੇਸ਼ਨ ਆ ਸਾਰਿਆਂ ਦੇ ਕੋਲ, ਤੇ ਸਾਰਿਆਂ ਨੂੰ ਪਤਾ ਆ ਕਿ ਕੀ ਸਹੀ ਆ ਕੀ ਗਲਤ ਆ। ਹੁਣ ਕੋਈ ਅਨਪੜ੍ਹ ਨਹੀਂ ਰਿਹਾ ਹੈਗਾ, ਸਾਰਿਆਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੈਗੀ ਆ। ਪਰ ਅਸੀਂ ਕਹਿੰਦੇ ਆ ਕਿ ਅਸੀਂ ਇਹ ਚੀਜ਼ਾਂ ਨਹੀਂ ਚੱਲਣ ਦੇਣੀਆਂ। ਇਹ ਵੀ ਗੱਲ ਕਹੀ ਕਹੀ ਗਈ ਆ ਉਸ ਵੀਡੀਓ ਦੇ ਵਿੱਚ ਕਿ ਜੋ ਆ ਕਿ ਇਹ ਝਾਕੀਆਂ ਕੱਢਦੇ ਆ, ਕਿ ਜੋ ਅਸੀਂ ਕਰਦੇ ਸੀ, ਜੋ ਅਸੀਂ ਕਰ ਰਹੇ ਆ, ਅਸੀਂ ਰੋਡ ਜਾਮ ਕਰਦੇ ਆ ਜਦੋਂ ਸਾਡੇ ਤਿਉਹਾਰ ਹੁੰਦੇ ਆ, ਕਿ ਇਹ ਵੀ ਸਾਡੀਆਂ ਕੀ ਨਕਲਾਂ ਕਰਦੇ ਆ। ਮੇਰੀ ਗੱਲ ਸੁਣੋ ਹੁਣ ਇਹ ਧਿਆਨ ਦੇ ਨਾਲ ਕਿ ਇਹ ਤਾਂ ਪਹਿਲਾਂ ਹੀ ਹੋ ਰਿਹਾ। ਜਦੋਂ ਪ੍ਰਭੂ ਯੀਸ਼ੂ ਦਾ ਜਨਮ ਹੋਇਆ ਸੀ, ਉਸ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੇ ਕੀ ਆ ਸੜਕਾਂ ਤੇ ਪ੍ਰਚਾਰ ਕੀਤਾ। ਪ੍ਰਭੂ ਯੀਸ਼ੂ ਮਸੀਹ ਦੇ ਮਗਰ ਲੱਖਾਂ ਹੀ ਕਰੋੜਾਂ ਹੀ ਦੁਨੀਆ ਹੁੰਦੀ ਸੀ, ਉਦੋਂ ਹੀ ਇੰਨਾ ਰਸ਼ ਰੋਡ ਤੇ ਹੁੰਦਾ ਸੀ। ਤੁਸੀਂ ਕਿੱਧਰੋਂ ਇਹ ਸ਼ੁਰੂ ਕਰ ਦਿੱਤਾ ਕੰਮ? ਇਹ ਤਾਂ ਪਹਿਲਾਂ ਤੋਂ ਹੀ ਚੱਲਿਆ ਜਾਂਦਾ, ਕਿਉਂਕਿ ਜੋ ਅਸੀਂ ਏ ਡੀ ਬੀ ਸੀ, ਤੁਸੀਂ ਤੁਹਾਡੇ ਆਪਣੇ ਬੱਚਿਆਂ ਨੂੰ ਪੁੱਛ ਲਓ, ਜੇ ਤੁਹਾਨੂੰ ਨਹੀਂ ਨਾ ਪਤਾ, ਆਪਣੇ ਬੱਚਿਆਂ ਨੂੰ ਪੁੱਛੋ ਜਿਹੜੇ ਪੜ੍ਹਦੇ ਆ, ਉਹਨਾਂ ਨੂੰ ਇਹ ਪੁੱਛੋ ਕਿ ਏ ਡੀ ਤੇ ਬੀ ਸੀ ਦਾ ਮਤਲਬ ਕੀ ਆ। ਏ ਡੀ ਦਾ ਮਤਲਬ ਆਫਟਰ ਡੈਥ ਆ, ਕਿ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਿਲੇਟਡ ਆ। ਬੀ ਸੀ ਦਾ ਮਤਲਬ ਕਿ ਬਿਫੋਰ ਕ੍ਰਾਈਸਟ, ਕਿ ਮਤਲਬ ਪ੍ਰਭੂ ਯੀਸ਼ੂ ਮਸੀਹ ਦੇ ਪ੍ਰਭੂ ਯੀਸ਼ੂ ਮਸੀਹ ਦੇ ਇਸ ਦੁਨੀਆ ਤੇ ਆਉਣ ਤੋਂ ਪਹਿਲਾਂ। ਇਹ ਤਾਂ ਪਹਿਲਾਂ ਹੀ ਸਾਰਾ ਕੁਝ ਚੱਲ ਰਿਹਾ ਆ। ਤੁਸੀਂ ਕਹਿੰਦੇ ਆ ਕਿ ਦਸੰਬਰ ਮਹੀਨੇ ਇਹਨਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਸੀ, ਇਹਨਾਂ ਨੂੰ ਇਦਾਂ ਕੁਝ ਕਰਨ ਨਹੀਂ ਦੇਣਾ। ਤੁਸੀਂ ਜਦੋਂ ਆਪਣੇ ਪ੍ਰੋਗਰਾਮ ਕਰਦੇ ਆ, ਕਦੇ ਵੀ ਕ੍ਰਿਸਚੀਅਨ ਕਮਿਊਨਿਟੀ ਵੱਲੋਂ ਇਹ ਚੀਜ਼ ਨਹੀਂ ਕਹੀ ਜਾਂਦੀ ਕਿ ਤੁਸੀਂ ਇਹ ਕੀ ਕਰ ਰਹੇ ਆ, ਜਾਂ ਸਾਡਾ ਕੋਈ ਇਹ ਦਿਨ ਚੱਲ ਰਿਹਾ ਹੈ ਕਿ ਤੁਸੀਂ ਇਹ ਕਿਉਂ ਇਦਾਂ ਕਰ ਰਹੇ। ਇਦਾਂ ਕਦੇ ਵੀ ਨਹੀਂ ਨਹੀਂ ਕਿਹਾ ਜਾਂਦਾ, ਕਿਉਂਕਿ ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰ। ਪਰ ਜਦੋਂ ਤੁਸੀਂ ਕਿਸੇ ਪਰਸਨ ਨੂੰ ਹਰਟ ਕਰਦੇ ਆ, ਕਿਉਂਕਿ ਲਾਅ ਦੇ ਅਕੋਰਡਿੰਗ ਤੁਸੀਂ ਬਿਲਕੁਲ ਗਲਤ ਕਰ ਰਹੇ ਆ, ਤੁਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲ ਸਕਦੇ ਹੈਗੇ, ਕਿਉਂਕਿ ਸਾਰਿਆਂ ਕੋਲ ਇਹ ਰਾਈਟ ਆ। ਤੁਸੀਂ ਕਹਿੰਦੇ ਆ ਕਿ ਇਹ ਲੋਕਾਂ ਨੂੰ ਕੀ ਪੋਸਟਰ ਵੰਡਦੇ ਆ, ਜਾਂ ਪ੍ਰਚਾਰ ਕਰਦੇ ਆ, ਜਦ ਕਿ ਇਹ ਲਾਅ ਦੇ ਵਿੱਚ ਲਿਖਿਆ ਹੋਇਆ, ਜਿਹੜਾ ਆਰਟੀਕਲ ਪੱਚੀ ਆ, ਉਹਦੇ ਵਿੱਚ ਲਿਖਿਆ ਹੋਇਆ ਆ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕੀ ਆ ਕਰ ਸਕਦੇ ਆ, ਲੋਕਾਂ ਨੂੰ ਦੱਸ ਸਕਦੇ ਹਾਂ, ਜੋ ਸਾਡਾ ਵਿਸ਼ਵਾਸ ਆ ਉਸ ਵਿਸ਼ਵਾਸ ਨੂੰ ਅਸੀਂ ਲੋਕਾਂ ਤੱਕ ਸ਼ੇਅਰ ਕਰ ਸਕਦੇ ਆ। ਜੇਕਰ ਤੁਹਾਨੂੰ ਨਹੀਂ ਪਸੰਦ, ਤੁਸੀਂ ਕਹਿ ਸਕਦੇ ਆ ਕਿ ਸਾਨੂੰ ਨਹੀਂ ਪਸੰਦ। ਇੰਨੀ ਹਾਈਪਰ ਹੋਣ ਦੀ ਤਾਂ ਲੋੜ ਹੀ ਨਹੀਂ। ਜੇਕਰ ਤੁਸੀਂ ਪਿਆਰ ਨਾਲ ਕਹੋਗੇ ਤਾਂ ਅੱਗੇ ਤੁਹਾਨੂੰ ਪਿਆਰ ਭਰਿਆ ਰਿਸਪੌਂਸ ਆਊਗਾ। ਪਰ ਤੁਸੀਂ ਕੀ ਕਰਦੇ ਆ? ਤੁਸੀਂ ਕੀ ਆ ਜ਼ਿਆਦਾ ਹੱਲਾਸ਼ੇਰੀ ਦੇ ਕੇ ਉਸ ਗੱਲ ਦਾ ਬੜਾਵਾ ਕਰਦੇ ਆ। ਜੋ ਤੁਸੀਂ ਕਹਿੰਦੇ ਆ ਕਿ ਸਾਡੇ ਸਪਿਰਚੁਅਲ ਫਾਦਰ ਮਦਰ ਵੱਲੋਂ ਹੋ ਰਿਹਾ, ਉਹ ਬਿਲਕੁਲ ਗਲਤ ਹੈ। ਬਿਲਕੁਲ ਕੋਈ ਵੀ ਗਲਤ ਨਹੀਂ। ਉਹਨਾਂ ਦੇ ਦੁਆਰਾ ਕਿੰਨੇ ਲੋਕ ਬਚਾਏ ਗਏ ਆ, ਤੁਸੀਂ ਸੁਣੋ ਤਾਂ ਸਹੀ ਕਦੇ। ਕਿੰਨੇ ਲੋਕ ਬਿਮਾਰ ਸੀ, ਨਸ਼ਿਆਂ ਦੇ ਵਿੱਚ ਸੀ, ਕਿੰਨੀ ਲੋਕਾਂ ਦੀ ਲਾਈਫ ਟੋਟਲੀ ਖਰਾਬ ਸੀਗੀ, ਤੇ ਜਦੋਂ ਉਹ ਉੱਥੇ ਚਰਚ ਦੇ ਵਿੱਚ ਗਏ ਆ ਤੇ ਉਹਨਾਂ ਦੇ ਦੁਆਰਾ ਕੀ ਹੋਇਆ? ਲੋਕ ਕੀ ਆ ਚੰਗੇ ਹੋਏ ਆ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਸਪਿਰਚੁਅਲ ਮਦਰ ਫਾਦਰ ਦਾ, ਅਪੋਸਟਲ ਅੰਕੁਰ ਨਰੂਲਾ ਜੀ ਦਾ ਤੇ ਪਾਸਟਰ ਸੋਨੀਆ ਨਰੂਲਾ ਜੀ ਦਾ ਜਲੰਧਰ ਦੇ ਵਿੱਚ ਪੁਤਲੇ ਸਾੜੇ ਗਏ ਆ, ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਸਟੈਪ ਲਿਆ ਗਿਆ, ਉਹ ਬਹੁਤ ਹੀ ਗਲਤ ਉਹਨਾਂ ਨੇ ਲਿਆ ਆ, ਸ਼ਰਮਨਾਕ ਸਟੈਪ ਲਿਆ ਆ, ਘਿਨਾਉਣਾ ਉਹਨਾਂ ਨੇ ਹਰਕਤ ਕੀਤੀ ਆ ਕਿ ਇਸ ਦੀ ਅਸੀਂ ਪੂਰੀ ਟੀਮ, ਬੰਗਾ ਚਰਚ ਦੀ ਟੀਮ ਇਸ ਗੱਲ ਦੀ ਨਿੰਦਾ ਕਰਦੇ ਆ। ਕਿਉਂਕਿ ਜਦੋਂ ਅਸੀਂ ਉਹ ਪੂਰੀ ਵੀਡੀਓ ਦੇਖੀ ਆ, ਉਹਦੇ ਵਿੱਚ ਅਸੀਂ ਦੇਖਿਆ ਕਿ ਉਹ ਕੀ ਕੁਝ ਬੋਲ ਰਹੇ ਨੇ, ਜੋ ਵੀ ਉਹ ਬੋਲ ਰਹੇ ਆ ਉਹ ਸਾਰਾ ਕੁਝ ਗਲਤ ਆ, ਕਿਉਂਕਿ ਉਹ ਬਸ ਗੱਲਾਂ ਹੀ ਕਰੀ ਜਾ ਰਹੇ ਆ, ਉਹਨਾਂ ਨੂੰ ਕੁਝ ਵੀ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ। ਤੇ ਉਹ ਕਹਿ ਰਹੇ ਆ ਕਿ ਇਹ ਲੋਕਾਂ ਦਾ ਧਰਮ ਪਰਿਵਰਤਨ ਕਰਵਾ ਰਹੇ ਆ, ਕਿ ਜੋ ਸਾਡੇ ਸਪਿਰਚੁਅਲ ਮਦਰ ਫਾਦਰ ਆ, ਕਿ ਇਹਨਾਂ ਨੇ ਕੀ ਆ ਡੇਰਾ ਇੱਥੇ ਬਣਾਇਆ ਹੋਇਆ ਆ, ਕਿ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਆ। ਪਰ ਇਦਾਂ ਦਾ ਕੁਝ ਨਹੀਂ ਆ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਉਸ ਚਰਚ ਦੇ ਨਾਲ ਜੁੜੇ ਹੋਏ ਆ, ਖਾਂਬਰਾ ਚਰਚ ਦੇ ਨਾਲ ਜੁੜੇ ਹੋਏ ਆ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਦੇਖ ਰਹੇ ਆ, ਸਾਨੂੰ ਕੋਈ ਵੀ ਚੀਜ਼ ਇਦਾਂ ਦੀ ਨਹੀਂ ਲੱਗੀ, ਕਿਉਂਕਿ ਮੈਂ ਵੀ ਪੜ੍ਹੀ ਲਿਖੀ ਆ। ਕਿਉਂਕਿ ਜਦੋਂ ਮੈਂ ਵੀ ਉੱਥੇ ਚਰਚ ਦੇ ਵਿੱਚ ਗਈ ਸੀਗੀ, ਅਸੀਂ ਬਹੁਤ ਸਾਰਾ ਕੁਝ ਅਸੀਂ ਦੇਖਿਆ, ਕੁਝ ਵੀ ਇਦਾਂ ਦਾ ਗਲਤ ਨਹੀਂ ਹੈਗਾ ਉੱਥੇ ਚਰਚ ਦੇ ਵਿੱਚ, ਕਿਉਂਕਿ ਉਹ ਕਹਿ ਰਿਹਾ ਕਿ ਲੋਕਾਂ ਦਾ ਇਹ ਫੋਰਸਫੁਲੀ ਧਰਮ ਪਰਿਵਰਤਨ ਕਰ ਰਹੇ ਆ, ਪਰ ਇਦਾਂ ਦਾ ਕੁਝ ਵੀ ਨਹੀਂ ਆ, ਕਿਉਂਕਿ ਉਹ ਲੋਕਾਂ ਦੇ ਕੀ ਆ ਜੀਵਨ ਬਦਲ ਰਿਹਾ। ਜਦੋਂ ਲੋਕੀ ਦੁਖੀ ਹੁੰਦੇ, ਬਿਮਾਰ ਹੁੰਦੇ ਆ, ਤੇ ਜਦੋਂ ਜਦੋਂ ਜਿਹੜੇ ਨੌਜਵਾਨ ਆ, ਯੂਥ ਪੀੜ੍ਹੀ ਆ, ਉਹ ਨਸ਼ਿਆਂ ਦੇ ਵਿੱਚ ਫਸੀ ਹੁੰਦੀ ਆ, ਤੇ ਜਦੋਂ ਲੋਕ ਉੱਥੇ ਆ ਕੇ ਠੀਕ ਹੁੰਦੇ ਆ ਤੇ ਉਹਨਾਂ ਦਾ ਆਪਣੇ ਆਪ ਕੀ ਆ ਵਿਸ਼ਵਾਸ ਬਣਦਾ ਆ। ਜਿਸ ਤਰ੍ਹਾਂ ਇੱਕ ਇਹ ਵਿਸ਼ਵਾਸ ਆ ਕਿ ਜਿਸ ਤਰ੍ਹਾਂ ਤੁਸੀਂ ਵੀ ਕਹਿੰਦੇ ਆ ਕਿ ਜਦੋਂ ਤੁਸੀਂ ਆਪਣੀਆਂ ਥਾਵਾਂ ਤੇ ਜਾਂਦੇ ਆ ਕਿ ਉਦੋਂ ਤੁਸੀਂ ਕੀ ਕਹਿੰਦੇ ਆ ਕਿ ਸਾਨੂੰ ਰੱਬ ਨੇ ਆਸ਼ੀਸ਼ ਕੀਤਾ ਆ, ਕਿ ਰੱਬ ਨੇ ਸਾਨੂੰ ਬਲੈਸ ਕੀਤਾ ਹੈ, ਸਾਡੇ ਰੱਬ ਨੇ ਚੰਗਾ ਕੀਤਾ ਆ ਸਾਡੇ ਨਾਲ, ਕਿ ਸਾਨੂੰ ਦੁੱਖ ਤਕਲੀਫ ਤੋਂ ਆਜ਼ਾਦ ਕੀਤਾ। ਕਿ ਜੇਕਰ ਇਹੀ ਗੱਲ ਕ੍ਰਿਸਚਨ ਲੋਕ ਕਹਿੰਦੇ ਆ, ਜੇ ਅਸੀਂ ਕਹਿੰਦੇ ਆ ਜਾਂ ਸਾਡੇ ਚਰਚ ਦੇ ਵਿੱਚ ਤੁਸੀਂ ਕਹਿੰਦੇ ਆ ਕਿ ਲੋਕ ਇਹਨਾਂ ਨੇ ਖਰੀਦੇ ਹੁੰਦੇ ਆ ਜਿਹੜੇ ਗਵਾਹੀਆਂ ਦੇਣ ਦੇ ਲਈ, ਇਹ ਕੀ ਕਹਿੰਦੇ ਆ ਕਿ ਫੋਰਸਫੁਲੀ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾਂਦਾ ਹੈ, ਕਿ ਕਹਿੰਦੇ ਆ ਕਿ ਲੋਕਾਂ ਨੂੰ ਕੀ ਆ, ਲੋਕਾਂ ਨੂੰ ਇਹ ਕੀ ਆ ਗੁੰਮਰਾਹ ਕਰ ਰਹੇ ਆ। ਪਰ ਇਦਾਂ ਦਾ ਕੁਝ ਨਹੀਂ, ਕਿਉਂਕਿ ਸਾਰੇ ਸਮਝਦਾਰ ਆ। ਅੱਜ ਉਹ ਕੋਈ ਪੁਰਾਣਾ ਜ਼ਮਾਨਾ ਨਹੀਂ ਰਿਹਾ ਹੈਗਾ ਕਿ ਜਿਹਦੇ ਵਿੱਚ ਲੋਕ ਕੀ ਆ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਕਿ ਜਿੱਧਰ ਨੂੰ ਅਸੀਂ ਕਵਾਂਗੇ ਲੋਕੀ ਉੱਧਰ ਨੂੰ ਲੱਗ ਜਾਣਗੇ, ਕਿਉਂਕਿ ਸਾਰਿਆਂ ਦੇ ਘਰਾਂ ਦੇ ਵਿੱਚ ਪੜ੍ਹੇ ਲਿਖੇ ਉਹਨਾਂ ਦੇ ਬੱਚੇ ਆ, ਐਜੂਕੇਟਡ ਆ, ਉਹਨਾਂ ਦੇ ਕੋਲ ਐਜੂਕੇਸ਼ਨ ਆ ਸਾਰਿਆਂ ਦੇ ਕੋਲ, ਤੇ ਸਾਰਿਆਂ ਨੂੰ ਪਤਾ ਆ ਕਿ ਕੀ ਸਹੀ ਆ, ਕੀ ਗਲਤ ਆ। ਹੁਣ ਕੋਈ ਅਨਪੜ੍ਹ ਨਹੀਂ ਰਿਹਾ ਹੈਗਾ, ਸਾਰਿਆਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੈਗੀ ਆ। ਪਰ ਜਦੋਂ ਤੁਹਾਡੇ ਵੱਲੋਂ ਇਹ ਕਿਹਾ ਜਾਂਦਾ ਆ ਕਿ ਜਿਹੜੇ ਲੋਕ ਆ ਕਿ ਇਹ ਖਰੀਦਦੇ ਆ ਲੋਕਾਂ ਨੂੰ, ਲੋਕਾਂ ਨੂੰ ਪੈਸੇ ਦਿੰਦੇ ਆ, ਪੈਸੇ ਦੇ ਕੇ ਇਹ ਧਰਮ ਪਰਿਵਰਤਨ ਕਰ ਰਹੇ ਆ, ਤੁਸੀਂ ਖੁਦ ਸੋਚੋ ਕਿ ਇੰਨਾ ਪੈਸਾ, ਇਹ ਇੰਨਾ ਪੈਸਾ ਹੈਗਾ ਜਿਹੜਾ ਫ੍ਰੀ ਲੋਕਾਂ ਨੂੰ ਹਰੇਕ ਐਤਵਾਰ ਨੂੰ, ਹਰੇਕ ਵੀਰਵਾਰ ਨੂੰ ਜਾਂ ਹੋਰ ਕਿਸੇ ਦਿਨ ਮੀਟਿੰਗ ਹੁੰਦੀ ਆ, ਕਿ ਇੰਨੇ ਸਾਰਿਆਂ ਨੇ ਵਿਹਲੇ ਆ, ਇੰਨੀ ਦੁਨੀਆ ਦੇ ਵਿੱਚ ਲੋਕ ਵਿਹਲੇ ਆ ਜਿਹੜੇ ਸਾਡੀ ਗੱਲ ਸੁਣ ਕੇ ਸਾਡੇ ਪੈਸਿਆਂ ਤੇ ਲੋਕੀ ਆ ਕੇ ਆਪਣੀਆਂ ਗਵਾਹੀਆਂ ਦੇਣਗੇ। ਜਦੋਂ ਤੁਹਾਡੇ ਕੋਈ ਠੀਕ ਹੁੰਦਾ ਆ, ਉਦੋਂ ਤੁਸੀਂ ਵੀ ਤਾਂ ਆਪਣੇ ਦੱਸਦੇ ਆ ਲੋਕਾਂ ਨੂੰ ਕਿ ਸਾਨੂੰ ਲੋਕਾਂ ਨੇ ਕੀ ਆ, ਕਿ ਸਾਨੂੰ ਕੀ ਆ, ਰੱਬ ਨੇ ਆਹ ਆਸ਼ੀਸ਼ ਦਿੱਤੀ ਆ, ਜਾਂ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ, ਜਾਂ ਸਾਡੇ ਬੱਚੇ ਠੀਕ ਹੋਏ ਆ, ਅਸੀਂ ਠੀਕ ਹੋਏ ਆ। ਤੁਸੀਂ ਵੀ ਆਪਣਾ ਪ੍ਰਚਾਰ ਕਰਦੇ ਆ ਨਾ, ਕਿਉਂਕਿ ਇਹ ਤਾਂ ਲਾਅ ਦੇ ਅਕੋਰਡਿੰਗ ਵੀ ਆ, ਜਿਹੜਾ ਇੰਡੀਆ ਕਨਸਟੀਟਿਊਸ਼ਨ ਦੇ ਵਿੱਚ ਆਰਟੀਕਲ ਪੱਚੀ ਆ, ਉਹਦੇ ਵਿੱਚ ਵੀ ਇਹ ਲਿਖਿਆ ਹੋਇਆ ਆ ਕਿ ਅਸੀਂ ਆਪਣੇ ਧਰਮ ਦਾ ਜੋ ਕੀ ਆ ਪ੍ਰਚਾਰ ਕਰ ਸਕਦੇ ਆ, ਜੋ ਸਾਡੇ ਧਰਮ ਦੇ ਰੀਤੀ ਰਿਵਾਜ ਆ ਉਹਨਾਂ ਨੂੰ ਅਸੀਂ ਕੀ ਆ ਫੋਲੋ ਕਰ ਸਕਦੇ ਆ। ਇਹ ਉਹਦੇ ਵਿੱਚ ਲਿਖਿਆ ਹੋਇਆ ਆ। ਅਸੀਂ ਕੁਝ ਵੀ ਬਾਈਬਲ ਤੋਂ ਬਾਹਰ ਹੋ ਕੇ ਨਹੀਂ ਕਰਦੇ ਹੈਗੇ, ਜਾਂ ਅਸੀਂ ਆਪਣੇ ਜੋ ਆ ਲਾਅ ਦੇ ਵਿੱਚ ਰਹਿ ਕੇ ਹੀ ਕਰਦੇ ਆ। ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਲਾਅ ਤੋਂ ਬਾਹਰ ਜਾਂਦੇ ਆ, ਜਾਂ ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਬਾਈਬਲ ਤੋਂ ਬਾਹਰ ਹੋ ਕੇ ਪ੍ਰਚਾਰ ਕਰਦੇ ਆ। ਤੁਸੀਂ ਇਹ ਵੀ ਕਹਿੰਦੇ ਆ ਕਿ ਜਿਹੜੀਆਂ ਬਾਹਰਲੇ ਦੇਸ਼ਾਂ ਦਾ ਇਹ ਕੀ ਆ, ਬਾਹਰਲੇ ਦੇਸ਼ਾਂ ਦਾ ਗੁਰੂ ਆ, ਤਾਂ ਕਿਉਂਕਿ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਇਹ ਗੋਰਿਆਂ ਦਾ ਗੁਰੂ ਆ। ਦੱਸੋ ਕਿੱਥੇ ਲਿਖਿਆ ਆ? ਕਿ ਕਿਤੇ ਵੀ ਗੂਗਲ ਤੇ ਸਰਚ ਕਰ ਲਓ, ਕਿਤੇ ਵੀ ਜਿਹੜਾ ਵੀ ਤੁਹਾਡੇ ਕੋਲ ਸੋਸ਼ਲ ਮੀਡੀਆ ਦਾ ਐਪ ਆ ਉਹਦੇ ਤੇ ਸਰਚ ਕਰੋ ਤੇ ਦਿਖਾਓ ਕਿ ਕਿੱਥੇ ਲਿਖਿਆ ਆ ਕਿ ਇਹ ਗੋਰਿਆਂ ਦਾ ਗੁਰੂ ਆ। ਕਿਉਂਕਿ ਜੋ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ ਇਜ਼ਰਾਈਲ ਦੇ ਬੈਤਲਹਮ ਦੇ ਵਿੱਚ ਜਨਮ ਹੋਇਆ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਆ ਇੱਥੇ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਕਿੱਥੇ ਹੋਇਆ ਆ। ਪ੍ਰਭੂ ਯੀਸ਼ੂ ਮਸੀਹ ਦਾ ਏਸ਼ੀਆ ਦੇ ਏਸ਼ੀਆ ਕੰਟੀਨੈਂਟਲ ਆ, ਉਹਦੇ ਵਿੱਚ ਅਠਤਾਲੀ ਕੰਟਰੀਆਂ ਆਉਂਦੀਆਂ ਆ, ਉਹਦੇ ਵਿੱਚ ਇਜ਼ਰਾਈਲ ਕੰਟਰੀ ਦਾ ਨਾਮ ਆ ਤੇ ਉਹਦੇ ਵਿੱਚ ਹੀ ਇੰਡੀਆ ਦਾ ਨਾਮ ਆ। ਤੇ ਜਦੋਂ ਅਸੀਂ ਦੇਖਦੇ ਆ ਸੇਮ ਉੱਥੇ ਇੱਕ ਇਹ ਜੋ ਏਸ਼ੀਆ ਕੰਟੀਨੈਂਟਲ ਆ ਉਹਦਾ ਹੀ ਪਾਰਟ ਇੰਡੀਆ ਆ ਤੇ ਉਹਦਾ ਹੀ ਪਾਰਟ ਕੀ ਆ, ਇਜ਼ਰਾਈਲ ਆ। ਜਦ ਕਿ ਇਦਾਂ ਦਾ ਤਾਂ ਕੁਝ ਵੀ ਨਹੀਂ ਆ। ਉਹ ਕਿਤੇ ਪਰਮੇਸ਼ਰ ਜਿਹਦਾ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਆ ਉਹ ਕਿਤੇ ਨਿਊਜ਼ੀਲੈਂਡ 'ਚ ਨਹੀਂ ਹੋਇਆ, ਇੰਗਲੈਂਡ 'ਚ ਨਹੀਂ ਹੋਇਆ, ਅਮਰੀਕਾ 'ਚ ਨਹੀਂ ਹੋਇਆ, ਕੈਨੇਡਾ ਦੇ ਵਿੱਚ ਨਹੀਂ ਹੋਇਆ, ਇਦਾਂ ਦੀ ਕੰਟਰੀ ਦੇ ਵਿੱਚ ਥੋੜ੍ਹਾ ਹੋਇਆ। ਤੁਸੀਂ ਕਿੱਦਾਂ ਕਹਿ ਦਿੰਦੇ ਆ ਕਿ ਇਹ ਕੀ ਆ, ਇਹ ਗੋਰਿਆਂ ਦਾ ਗੁਰੂ ਆ, ਕਿ ਗੋਰਿਆਂ ਦੇ ਗੁਰੂ ਦਾ ਪ੍ਰਚਾਰ ਕਰਦੇ ਆ, ਅਸੀਂ ਆਪਣੇ ਦੇਸ਼ ਦੇ ਵਿੱਚ ਇਹਨਾਂ ਨੂੰ ਨਹੀਂ ਲੈ ਕੇ ਆਣਾ। ਤੁਸੀਂ ਕੀ ਸੋਚਦੇ ਆ? ਤੁਸੀਂ ਪੜ੍ਹੇ ਲਿਖੇ ਲੋਕ ਆ, ਪੜ੍ਹੇ ਲਿਖੇ ਹੋ ਕੇ ਤੁਸੀਂ ਅਨਪੜ੍ਹਤਾ ਵਾਲੀਆਂ ਗੱਲਾਂ ਕਰ ਰਹੇ ਆ। ਤੁਹਾਨੂੰ ਕੋਈ ਸਮਝ ਨਹੀਂ ਲੱਗਦੀ। ਪਹਿਲਾਂ ਤੁਸੀਂ ਪ੍ਰੋਪਰ ਨੌਲੇਜ ਤਾਂ ਇਕੱਠੀ ਕਰੋ ਕਿ ਹੈਗਾ ਕੀ ਆ, ਕਿਉਂਕਿ ਜੋ ਏਸ਼ੀਆ ਆ ਤੁਹਾਨੂੰ ਇੱਕੋ ਹੀ ਗੱਲ ਜਦੋਂ ਵੀ ਪ੍ਰਚਾਰ ਕੀਤਾ ਜਾਂਦਾ ਇਹ ਥੋੜ੍ਹਾ ਕਿਹਾ ਜਾਂਦਾ ਕਿ ਗੋਰਿਆਂ ਦੇ ਗੁਰੂ ਦੇ ਬਾਰੇ ਅਸੀਂ ਪ੍ਰਚਾਰ ਕਰ ਰਹੇ ਹਾਂ। ਕੀ ਆ, ਜੋ ਪ੍ਰਭੂ ਯੀਸ਼ੂ ਮਸੀਹ ਦੁਨੀਆ ਦੇ ਸੈਂਟਰ ਦੇ ਵਿੱਚ ਪੈਦਾ ਹੋਇਆ, ਏਸ਼ੀਆ ਦੇ ਵਿੱਚ ਪੈਦਾ ਹੋਇਆ ਆ। ਏਸ਼ੀਆ ਦੇ ਵਿੱਚ ਅਠਤਾਲੀ ਕੰਟਰੀਜ਼ ਆਉਂਦੀਆਂ, ਜਿਹਦਾ ਪਾਰਟ ਇੰਡੀਆ ਵੀ ਆ, ਇਜ਼ਰਾਈਲ ਆ, ਹੋਰ ਵੀ ਬਹੁਤ ਸਾਰੇ ਦੇਸ਼ ਆ, ਉਹਦੇ ਵਿੱਚ ਕੋਈ ਇਹ ਗੋਰਿਆਂ ਦਾ ਗੁਰੂ ਨਹੀਂ ਹੈਗਾ। ਤੁਸੀਂ ਕਹਿੰਦੇ ਆ ਕਿ ਅਸੀਂ ਇਹ ਚੀਜ਼ਾਂ ਨਹੀਂ ਚੱਲਣ ਦੇਣੀਆਂ। ਇਹ ਵੀ ਗੱਲ ਕਹੀ ਕਹੀ ਗਈ ਆ ਉਸ ਵੀਡੀਓ ਦੇ ਵਿੱਚ ਕਿ ਜੋ ਆ ਕਿ ਇਹ ਝਾਕੀਆਂ ਕੱਢਦੇ ਆ, ਕਿ ਜੋ ਅਸੀਂ ਕਰਦੇ ਸੀ, ਜੋ ਅਸੀਂ ਕਰ ਰਹੇ ਹਾਂ, ਅਸੀਂ ਰੋਡ ਜਾਮ ਕਰਦੇ ਆ ਜਦੋਂ ਸਾਡੇ ਤਿਉਹਾਰ ਹੁੰਦੇ ਆ, ਕਿ ਇਹ ਵੀ ਸਾਡੀਆਂ ਕੀ ਨਕਲਾਂ ਕਰਦੇ ਆ। ਮੇਰੀ ਗੱਲ ਸੁਣੋ ਹੁਣ ਇਹ ਧਿਆਨ ਦੇ ਨਾਲ ਕਿ ਇਹ ਤਾਂ ਪਹਿਲਾਂ ਹੀ ਹੋ ਰਿਹਾ। ਜਦੋਂ ਪ੍ਰਭੂ ਯੀਸ਼ੂ ਦਾ ਜਨਮ ਹੋਇਆ ਸੀ, ਉਸ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੇ ਕੀ ਆ ਸੜਕਾਂ ਤੇ ਪ੍ਰਚਾਰ ਕੀਤਾ। ਪ੍ਰਭੂ ਯੀਸ਼ੂ ਮਸੀਹ ਦੇ ਮਗਰ ਲੱਖਾਂ ਹੀ ਕਰੋੜਾਂ ਹੀ ਦੁਨੀਆ ਹੁੰਦੀ ਸੀ, ਉਦੋਂ ਹੀ ਇੰਨਾ ਰਸ਼ ਰੋਡ ਤੇ ਹੁੰਦਾ ਸੀ। ਤੁਸੀਂ ਕਿੱਧਰੋਂ ਇਹ ਸ਼ੁਰੂ ਕਰ ਦਿੱਤਾ ਕੰਮ? ਇਹ ਤਾਂ ਪਹਿਲਾਂ ਤੋਂ ਹੀ ਚੱਲਿਆ ਜਾਂਦਾ, ਕਿਉਂਕਿ ਜੋ ਅਸੀਂ ਏ ਡੀ ਬੀ ਸੀ, ਤੁਸੀਂ ਤੁਹਾਡੇ ਆਪਣੇ ਬੱਚਿਆਂ ਨੂੰ ਪੁੱਛ ਲਓ, ਜੇ ਤੁਹਾਨੂੰ ਨਹੀਂ ਨਾ ਪਤਾ, ਆਪਣੇ ਬੱਚਿਆਂ ਨੂੰ ਪੁੱਛੋ ਜਿਹੜੇ ਪੜ੍ਹਦੇ ਆ, ਉਹਨਾਂ ਨੂੰ ਇਹ ਪੁੱਛੋ ਕਿ ਏ ਡੀ ਤੇ ਬੀ ਸੀ ਦਾ ਮਤਲਬ ਕੀ ਆ। ਏ ਡੀ ਦਾ ਮਤਲਬ ਆਫਟਰ ਡੈਥ ਆ, ਕਿ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਿਲੇਟਡ ਆ। ਬੀ ਸੀ ਦਾ ਮਤਲਬ ਕਿ ਬਿਫੋਰ ਕ੍ਰਾਈਸਟ, ਕਿ ਮਤਲਬ ਪ੍ਰਭੂ ਯੀਸ਼ੂ ਮਸੀਹ ਦੇ ਪ੍ਰਭੂ ਯੀਸ਼ੂ ਮਸੀਹ ਦੇ ਇਸ ਦੁਨੀਆ ਤੇ ਆਉਣ ਤੋਂ ਪਹਿਲਾਂ। ਇਹ ਤਾਂ ਪਹਿਲਾਂ ਹੀ ਸਾਰਾ ਕੁਝ ਚੱਲ ਰਿਹਾ ਆ। ਤੁਸੀਂ ਕਹਿੰਦੇ ਆ ਕਿ ਦਸੰਬਰ ਮਹੀਨੇ ਇਹਨਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਸੀ, ਇਹਨਾਂ ਨੂੰ ਇਦਾਂ ਕੁਝ ਕਰਨ ਨਹੀਂ ਦੇਣਾ। ਤੁਸੀਂ ਜਦੋਂ ਆਪਣੇ ਪ੍ਰੋਗਰਾਮ ਕਰਦੇ ਆ, ਕਦੇ ਵੀ ਕ੍ਰਿਸਚੀਅਨ ਕਮਿਊਨਿਟੀ ਵੱਲੋਂ ਇਹ ਚੀਜ਼ ਨਹੀਂ ਕਹੀ ਜਾਂਦੀ ਕਿ ਤੁਸੀਂ ਇਹ ਕੀ ਕਰ ਰਹੇ ਆ ਜਾਂ ਸਾਡਾ ਕੋਈ ਇਹ ਦਿਨ ਚੱਲ ਰਿਹਾ ਆ ਕਿ ਤੁਸੀਂ ਇਹ ਕਿਉਂ ਇਦਾਂ ਕਰ ਰਹੇ। ਇਦਾਂ ਕਦੇ ਵੀ ਨਹੀਂ ਨਹੀਂ ਕਿਹਾ ਜਾਂਦਾ, ਕਿਉਂਕਿ ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰ, ਪਰ ਜਦੋਂ ਤੁਸੀਂ ਕਿਸੇ ਪਰਸਨ ਨੂੰ ਹਰਟ ਕਰਦੇ ਆ, ਕਿਉਂਕਿ ਲਾਅ ਦੇ ਅਕੋਰਡਿੰਗ ਤੁਸੀਂ ਬਿਲਕੁਲ ਗਲਤ ਕਰ ਰਹੇ ਆ। ਤੁਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲ ਸਕਦੇ ਹੈਗੇ, ਕਿਉਂਕਿ ਸਾਰਿਆਂ ਕੋਲ ਇਹ ਰਾਈਟ ਆ। ਤੁਸੀਂ ਕਹਿੰਦੇ ਆ ਕਿ ਇਹ ਲੋਕਾਂ ਨੂੰ ਕੀ ਪੋਸਟਰ ਵੰਡਦੇ ਆ ਜਾਂ ਪ੍ਰਚਾਰ ਕਰਦੇ ਆ, ਜਦ ਕਿ ਇਹ ਲਾਅ ਦੇ ਵਿੱਚ ਲਿਖਿਆ ਹੋਇਆ, ਜਿਹੜਾ ਆਰਟੀਕਲ ਪੱਚੀ ਆ, ਉਹਦੇ ਵਿੱਚ ਲਿਖਿਆ ਹੋਇਆ ਆ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕੀ ਆ ਕਰ ਸਕਦੇ ਆ, ਲੋਕਾਂ ਨੂੰ ਦੱਸ ਸਕਦੇ, ਜੋ ਸਾਡਾ ਵਿਸ਼ਵਾਸ ਆ ਉਸ ਵਿਸ਼ਵਾਸ ਨੂੰ ਅਸੀਂ ਲੋਕਾਂ ਤੱਕ ਸ਼ੇਅਰ ਕਰ ਸਕਦੇ ਆ। ਜੇਕਰ ਤੁਹਾਨੂੰ ਨਹੀਂ ਪਸੰਦ, ਤੁਸੀਂ ਕਹਿ ਸਕਦੇ ਆ ਕਿ ਸਾਨੂੰ ਨਹੀਂ ਪਸੰਦ। ਇੰਨੀ ਹਾਈਪਰ ਹੋਣ ਦੀ ਤਾਂ ਲੋੜ ਹੀ ਨਹੀਂ। ਜੇਕਰ ਤੁਸੀਂ ਪਿਆਰ ਨਾਲ ਕਹੋਗੇ ਤਾਂ ਅੱਗੇ ਤੁਹਾਨੂੰ ਪਿਆਰ ਭਰਿਆ ਰਿਸਪੌਂਸ ਆਊਗਾ। ਪਰ ਤੁਸੀਂ ਕੀ ਕਰਦੇ ਆ? ਤੁਸੀਂ ਕੀ ਆ ਜ਼ਿਆਦਾ ਹੱਲਾਸ਼ੇਰੀ ਦੇ ਕੇ ਉਸ ਗੱਲ ਦਾ ਬੜਾਵਾ ਕਰਦੇ ਆ। ਜੋ ਤੁਸੀਂ ਕਹਿੰਦੇ ਆ ਕਿ ਸਾਡੇ ਸਪਿਰਚੁਅਲ ਫਾਦਰ ਮਦਰ ਵੱਲੋਂ ਹੋ ਰਿਹਾ, ਉਹ ਬਿਲਕੁਲ ਗਲਤ ਹੈ। ਬਿਲਕੁਲ ਕੋਈ ਵੀ ਗਲਤ ਨਹੀਂ। ਉਹਨਾਂ ਦੇ ਦੁਆਰਾ ਕਿੰਨੇ ਲੋਕ ਬਚਾਏ ਗਏ ਆ, ਤੁਸੀਂ ਸੁਣੋ ਤਾਂ ਸਹੀ ਕਦੇ। ਕਿੰਨੇ ਲੋਕ ਬਿਮਾਰ ਸੀ, ਨਸ਼ਿਆਂ ਦੇ ਵਿੱਚ ਸੀ, ਕਿੰਨੀ ਲੋਕਾਂ ਦੀ ਲਾਈਫ ਟੋਟਲੀ ਖਰਾਬ ਸੀਗੀ, ਤੇ ਜਦੋਂ ਉਹ ਉੱਥੇ ਚਰਚ ਦੇ ਵਿੱਚ ਗਏ ਆ ਤੇ ਉਹਨਾਂ ਦੇ ਦੁਆਰਾ ਕੀ ਹੋਇਆ? ਲੋਕ ਕੀ ਆ ਚੰਗੇ ਹੋਏ ਆ। ਤੇ ਤੁਸੀਂ ਇੱਕ ਹੋਰ ਇੱਕ ਮੁੱਦਾ ਚੱਕਿਆ ਸੀ, ਇੱਕ ਸਿਸਟਰ ਨੂੰ ਤੁਸੀਂ ਲੈ ਕੇ ਆਏ ਸੀਗੇ ਕਿ ਉਹਨੇ ਕੀ ਕਿਹਾ ਕਿ ਸੈਂਤੀ ਲੱਖ ਦੀ ਠੱਗੀ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਸਾਡੇ ਸਪਿਰਚੁਅਲ ਫਾਦਰ ਦਾ ਵੀ ਨਾਮ ਲਿਆ ਆ ਤੇ ਬ੍ਰਦਰ ਜਤਿੰਦਰ ਗੌਰਵ ਜੀ ਦਾ ਵੀ ਨਾਮ ਲਿਆ ਆ। ਉਹ ਸਿਸਟਰ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਪੈਸੇ ਦਿੱਤੇ ਸੀਗੇ, ਕਿ ਉਹ ਸਿਸਟਰ, ਉਹਨਾਂ ਦੇ ਸਿਸਟਰ ਨੇ ਉਹ ਸਾਡੇ ਸਾਡੇ ਫਾਦਰ ਜੀ ਦੇ ਸਾਹਮਣੇ ਪੈਸੇ ਦਿੱਤੇ ਸੀ ਜਾਂ ਜਤਿੰਦਰ ਗੌਰਵ ਜੀ ਦੇ ਸਾਹਮਣੇ ਪੈਸੇ ਦਿੱਤੇ ਸੀ? ਕਿਉਂਕਿ ਜਦੋਂ ਲੋਕੀ, ਹਰੇਕ ਧਰਮ ਦੇ ਵਿੱਚ ਇਦਾਂ ਹੁੰਦੀ ਆ, ਹਰੇਕ ਲੋਕਾਂ ਦਾ ਆਪਣਾ ਆਪਣਾ ਬਿਜ਼ਨਸ ਆ। ਜਦੋਂ ਅਸੀਂ ਕਿਸੇ ਸੰਸਥਾ ਨਾਲ ਜੁੜ ਜਾਂਦੇ ਜਾਂ ਕਿਤੇ ਅਸੀਂ ਜਾਂਦੇ ਆ, ਕਿਸੇ ਧਾਰਮਿਕ ਸਥਾਨ ਤੇ ਜਾਂਦੇ ਆ, ਇਹਦਾ ਮਤਲਬ ਇਹ ਥੋੜੀ ਆ ਕਿ ਉਸ ਧਾਰਮਿਕ ਸਥਾਨ ਦਾ ਪਰਸਨ ਵੀ ਉਸ ਪਰਸਨ ਉਸ ਬੰਦੇ ਦੇ ਨਾਲ ਨਾਲ ਲੱਗਾ ਹੋਇਆ ਆ ਜਾਂ ਉਹਨਾਂ ਨੂੰ ਇਹੀ ਕੰਮ ਆ। ਇੱਕ ਪਾਸੇ ਤੁਸੀਂ ਕਹਿਣ ਲੱਗ ਜਾਂਦੇ ਆ ਕਿ ਜਿਹੜੇ ਜਿਹੜੇ ਮਸੀਹ ਲੋਕ ਆ, ਪਾਸਟਰ ਆ, ਉਹ ਪੈਸੇ ਦਿੰਦੇ ਆ। ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਮਸੀਹ ਲੋਕ ਲੋਕਾਂ ਨਾਲ ਠੱਗੀਆਂ ਕਰਦੇ ਆ। ਇੱਕ ਪਾਸੇ ਤੁਸੀਂ ਇਹ ਗੱਲਾਂ ਰੱਖਦੇ ਆ। ਇੱਕ ਜ਼ੁਬਾਨ ਤੇ ਤਾਂ ਰਹਿ ਲਓ। ਤੁਹਾਡੇ ਨੂੰ ਤਾਂ ਆਪ ਨਹੀਂ ਸਮਝ ਲੱਗਦੀ ਕਿ ਅਸੀਂ ਕਿਹੜੀ ਗੱਲ ਕਰਨੀ ਆ, ਅਸੀਂ ਕਿਹੜੀ ਗੱਲ ਨਹੀਂ ਕਰਨੀ। ਤੁਹਾਨੂੰ ਆਪ ਨੂੰ ਨਹੀਂ ਇਹ ਕਲੀਅਰ ਕਲੈਰਿਟੀ ਹੈਗੀ ਕਿ ਅਸੀਂ ਕਿਹੜੀ ਗੱਲ ਕਰਨੀ ਆ। ਉਹ ਕਹਿੰਦੀ ਜੀ ਮੇਰੇ ਨਾਲ ਸੈਂਤੀ ਲੱਖ ਦੀ ਠੱਗੀ ਹੋਈ ਆ।
ਇਹਦੇ ਵਿੱਚ ਕੀ ਆ, ਜੋ ਅਪੋਸਟਲ Ankur Narula ਜੀ ਵੀ ਨਾਲ ਆ ਤੇ ਜਤਿੰਦਰ ਗੌਰਵ ਜੀ ਵੀ ਬ੍ਰਦਰ ਵੀ ਨਾਲ ਆ। ਉਹਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਦੇ ਸਾਹਮਣੇ ਇਹ ਪੈਸੇ ਦਿੱਤੇ ਸੀ, ਉਹਨਾਂ ਨੂੰ ਨਾਲ ਲੈ ਕੇ ਪੈਸੇ ਦਿੱਤੇ ਸੀ, ਜਾਂ ਉਹਨਾਂ ਤੁਹਾਡੇ ਹੱਥੀਂ ਤੁਹਾਡੇ ਤੋਂ ਪੈਸੇ ਫੜੇ ਸੀ? ਤੁਸੀਂ ਇਹ ਗੱਲਾਂ ਕਰ ਰਹੇ ਆ। ਤੇ ਜਦ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਸਾਡੇ ਖੁਦ ਰਿਲੇਟਿਵਸ ਦੇ ਵਿੱਚ ਇਹ ਚੀਜ਼ ਹੋਈ ਆ। ਇੱਕ ਪਰਸਨ ਸੀ, ਉਹ ਹੋਰ ਪਾਸੇ ਜਾਂਦਾ ਸੀ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ। ਅਸੀਂ ਤਾਂ ਇਹ ਚੀਜ਼ ਕਹੀ ਨਹੀਂ ਕਿ ਉਹਨੇ ਚਾਲੀ ਪੰਤਾਲੀ ਲੱਖ ਦੀ ਠੱਗੀ ਕੀਤੀ ਆ। ਅਸੀਂ ਤਾਂ ਉਹਨਾਂ ਨੂੰ ਕਿਹਾ ਨਹੀਂ ਕਿ ਇਹਨਾਂ ਦੇ ਧਰਮ ਵਾਲੇ ਵੀ ਨਾਲ ਜੁੜੇ ਲੱਗੇ ਹੋ ਸੀਗੇ, ਧਰਮ ਵਾਲੇ ਵੀ ਨਾਲ ਰਲੇ ਹੋ ਸੀਗੇ। ਇਹ ਤਾਂ ਗੱਲ ਕਹੀ ਨਹੀਂ। ਹਰੇਕ ਧਰਮਾਂ ਦੇ ਵਿੱਚ ਗੱਲਾਂ ਹੁੰਦੀਆਂ। ਹੋਰ ਜਿਹੜੇ ਧਰਮਾਂ ਦੇ ਵਿੱਚ ਲੋਕੀ ਕਰਦੇ ਆ ਇਹ ਕੰਮ, ਆਪਣੇ ਬਿਜ਼ਨਸ ਦੇ ਵਿੱਚ ਠੱਗੀਆਂ ਕਰਦੇ ਆ, ਉਹਨਾਂ ਦੇ ਕਦੇ ਤੁਸੀਂ ਧਰਮਾਂ ਦੇ ਉੱਪਰ ਗਏ ਆ? ਉਹਨਾਂ ਦੇ ਜਿਨ੍ਹਾਂ ਦੇ ਕੋਲੋਂ ਜਾਂਦੇ ਆ, ਉਹਨਾਂ ਦੇ ਮੈਂਟਰ ਦੇ ਤੱਕ ਗਏ ਆ? ਉਹਨਾਂ ਦੇ ਗੁਰੂਆਂ ਤੱਕ ਗਏ ਆ? ਜਦੋਂ ਕ੍ਰਿਸਚਨ ਲੋਕਾਂ ਦੇ ਵਿੱਚੋਂ ਕੋਈ ਮੁੱਦਾ ਉੱਠਦਾ, ਜੇ ਕਿਸੇ ਨੇ ਕੋਈ ਗਲਤੀ ਕਰ ਲਈ, ਐਟ ਲੀਸਟ ਤੁਸੀਂ ਜਿਹਨਾਂ ਕੋਲ ਉਹ ਜਾ ਰਹੇ ਆ, ਜਿਸ ਧਰਮ ਦੇ ਨਾਲ ਉਹ ਬਿਲੋਂਗ ਕਰਦੇ ਆ, ਉਹਨਾਂ ਨੂੰ ਤਾਂ ਤੁਸੀਂ ਨਾ ਮਾੜਾ ਕਹੋ। ਤੁਸੀਂ ਤੁਹਾਨੂੰ ਇੱਕ ਮੁੱਦਾ ਚਾਹੀਦਾ ਹੁੰਦਾ, ਪੂਰਾ ਸਾਲ ਤੁਸੀਂ ਕੁਸਕਦੇ ਨਹੀਂ ਹੈਗੇ, ਪੂਰਾ ਸਾਲ ਤੁਹਾਨੂੰ ਕੋਈ ਉਹ ਨਹੀਂ ਹੁੰਦਾ। ਦਸੰਬਰ ਦੇ ਵਿੱਚ ਤੁਹਾਨੂੰ ਚੇਤਾ ਆ ਜਾਂਦਾ ਆ ਕਿ ਅਸੀਂ ਇਹਨਾਂ ਨੂੰ ਇਹ ਚੀਜ਼ਾਂ ਕਹਿਣੀਆਂ, ਮੋਹਰੇ ਇਹ ਮੁੱਦੇ ਰੱਖਣੇ ਆ। ਇਹ ਬਿਲਕੁਲ ਗਲਤ ਆ, ਕਿਉਂਕਿ ਜੇ ਤੁਹਾਨੂੰ ਲੱਗਦਾ ਤੁਸੀਂ ਇਹ ਸਹੀ ਕਰ ਰਹੇ ਆ, ਬਿਲਕੁਲ ਸਹੀ ਨਹੀਂ ਹੈ, ਕਿਉਂਕਿ ਪਰਮੇਸ਼ਰ ਦੇਖ ਰਿਹਾ, ਪਰਮੇਸ਼ਰ ਨਿਆਂ ਕਰ ਕਰਨ ਵਾਲਾ ਆ। ਇਸ ਲਈ ਤੁਸੀਂ ਇਹ ਬਿਲਕੁਲ ਗਲਤ ਗੱਲਾਂ ਕਰ ਰਹੇ ਆ, ਇਹ ਤੁਹਾਡੇ ਲਈ ਨਹੀਂ ਸਹੀ ਹੈਗਾ, ਕਿਉਂਕਿ ਜੋ ਤੁਸੀਂ ਪੁਤਲੇ ਸਾੜੇ ਆ, ਇਹ ਬਿਲਕੁਲ ਵੀ ਸਹੀ ਨਹੀਂ ਆ। ਅਸੀਂ ਦੀ ਕਿ ਇਹਦੇ ਦੁਆਰਾ ਮਸੀਹ ਭਾਈਚਾਰੇ ਨੂੰ ਸਾਰਿਆਂ ਨੂੰ ਬਹੁਤ ਠੇਸ ਪਹੁੰਚੀ ਆ। ਅਸੀਂ ਇਹਦਾ ਜ਼ਰੂਰ ਸਾਰੇ ਰਲ ਕੇ ਅਸੀਂ ਇਸ ਦਾ ਜਵਾਬ ਦਵਾਂਗੇ, ਕਿਉਂਕਿ ਜਦੋਂ ਉੱਥੇ ਇਹ ਸਾਰਾ ਕੁਝ ਹੋਇਆ ਆ, ਬਹੁਤ ਸਾਰੇ ਲੋਕ ਵੀ ਉੱਥੇ ਮੌਜੂਦ ਸੀਗੇ, ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਉਹ ਪੈਟਰੋਲ ਪਾ ਕੇ ਪੁਤਲਿਆਂ ਨੂੰ ਸਾੜ ਰਹੇ ਆ। ਜੇ ਉੱਥੇ ਕੋਈ ਹੋਰ ਅਨਹੋਣੀ ਹੋ ਜਾਂਦੀ, ਜਿੰਨੇ ਵੀ ਲੋਕ ਉੱਥੇ ਮੌਜੂਦ ਸੀਗੇ ਉਹ ਇਸ ਗੱਲ ਦੀ ਜ਼ਿੰਮੇਵਾਰੀ ਚੱਕਦੇ ਸੀ? ਜੇ ਹੋਰ ਕੋਈ ਨੁਕਸਾਨ ਹੁੰਦਾ ਉੱਥੇ ਤਾਂ ਕਿਸੇ ਨੇ ਵੀ ਇਸ ਨਹੀਂ ਕੋਸਕਣਾ। ਐਨੇ ਹੋਰ ਐਨੇ ਕੇਸਿਸ ਹੋ ਰਹੇ ਆ, ਐਨੇ ਰੇਪ ਕੇਸ ਹੁੰਦੇ ਆ, ਐਨੇ ਨਸ਼ੇ ਵਿਕ ਰਹੇ ਆ, ਟੋਟਲੀ ਜੋ ਕੀ ਆ, ਐਨਾ ਕੀ ਆ, ਐਨਾ ਭ੍ਰਿਸ਼ਟਾਚਾਰ ਵੱਧ ਗਿਆ, ਕਰਪਸ਼ਨ ਐਨੀ ਵਧੀ ਹੋਈ ਆ, ਉਹਨਾਂ ਵੱਲ ਕੋਈ ਨਹੀਂ, ਕਿਸੇ ਦਾ ਕੋਈ ਧਿਆਨ ਨਹੀਂ। ਬਸ ਇਹ ਆ ਕਿ ਅਸੀਂ ਕਿਹੜਾ ਕਰ ਰਹੇ ਆ, ਹੋਰ ਲੋਕੀ ਕਰ ਰਹੇ ਆ। ਜੇ ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ, ਤਾਂ ਇਸ ਮੁੱਦਿਆਂ ਨੂੰ ਚੁੱਕਣ ਦਾ ਵੀ ਤੁਹਾਡਾ ਕੋਈ ਫਾਇਦਾ ਨਹੀਂ ਆ, ਕਿਉਂਕਿ ਜੋ ਪਰਮੇਸ਼ਰ ਆ ਉਹ ਸਭ ਕੁਝ ਦੇਖ ਰਿਹਾ ਆ। ਤੁਸੀਂ ਕਦੇ ਕਹਿੰਦੇ ਆ, ਤੁਹਾਨੂੰ ਲੱਗਦਾ ਕਿ ਇਹ ਸੈਂਤੀ ਲੱਖ ਰੁਪਏ ਦੇ ਨਾਲ, ਜੇ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਪੈਸੇ ਵੰਡੇ ਜਾਂਦੇ, ਇਹ ਸੈਂਤੀ ਲੱਖ ਰੁਪਏ ਵੰਡਣਾ ਸੀ? ਸੈਂਤੀ ਲੱਖ ਨਾਲ ਜਿਹੜਾ ਡੇਢ ਦੋ ਸੌ ਬੰਦਾ ਮੂਹਰੇ ਟੈਸਟਮੋਨੀ ਵਾਲੇ ਖੜਾ ਹੁੰਦਾ, ਸੈਂਤੀ ਲੱਖ ਦੇ ਨਾਲ ਖਰੀਦ ਹੋ ਜਾਣਾ ਸੀ। ਤੁਸੀਂ ਕਹਿ ਰਹੇ ਆ ਕਿ ਇਹ ਸੈਂਤੀ ਲੱਖ ਉਹ ਨਾਲ ਸੀਗੇ, ਇਹ ਬਿਲਕੁਲ ਗਲਤ ਗੱਲ ਆ। ਇਹ ਤੁਹਾਡੇ ਲਈ ਬਿਲਕੁਲ ਵੀ ਸਹੀ ਗੱਲ ਨਹੀਂ ਹੈਗੀ, ਕਿਉਂਕਿ ਜੋ ਵੀ ਤੁਸੀਂ ਇਹ ਕੀਤਾ ਆ, ਇਹ ਬਿਲਕੁਲ ਵੀ ਸਹੀ ਨਹੀਂ ਆ, ਕਿਉਂਕਿ ਪਰਮੇਸ਼ਰ ਦੇਖ ਰਿਹਾ ਆ, ਪਰਮੇਸ਼ਰ ਨਿਆਂ ਕਰੂੰਗਾ ਇਹਦੀ ਗੱਲ ਦੀ। ਜੋ ਵੀ ਅਸੀਂ ਵਿਰੋਧਤਾ ਕਰਾਂਗੇ, ਕਿਉਂਕਿ ਇਹ ਜੋ ਟਾਈਮ ਆ, ਇਹ ਸਾਡੇ ਜਿੰਨੇ ਵੀ ਮਸੀਹ ਭਾਈਚਾਰਾ ਆ, ਇਹ ਸਾਰਿਆਂ ਨੇ ਯੂਨਿਟੀ ਦੇ ਵਿੱਚ ਰਹਿ ਕੇ ਇਹਦੀ ਕੀ ਹੈ ਸਖਤ ਤੋਂ ਸਖਤ ਇਹਦੇ ਲਈ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਬਿਲਕੁਲ ਵੀ ਸਹੀ ਨਹੀਂ ਆ। ਇਹ ਥੋੜੇ ਦਿਨਾਂ ਦੇ ਬਾਅਦ ਹੀ ਰੌਲਾ ਪਾਉਣ ਲੱਗ ਜਾਂਦੇ ਆ ਕਿ ਇਹ ਕਰ ਰਿਹਾ, ਉਹ ਕਰ ਰਿਹਾ। ਇਹ ਬਿਲਕੁਲ ਗਲਤ ਗੱਲ ਆ, ਕਿਉਂਕਿ ਅਸੀਂ ਹਮੇਸ਼ਾ ਹੀ ਆਪਣੇ ਜੋ ਸਪਿਰਚੁਅਲ ਮਦਰ ਫਾਦਰ ਆ, ਉਹਨਾਂ ਦੇ ਨਾਲ ਖੜੇ ਆ, ਜੋ ਜੋ ਕਿਉਂਕਿ ਅਸੀਂ ਬਹੁਤ ਕੁਝ ਉਹਨਾਂ ਕੋਲੋਂ ਸਿੱਖਿਆ ਆ। ਉਹ ਸਾਡੇ ਬੈਸਟ ਮੈਂਟਰ ਆ, ਕਿਉਂਕਿ ਅਸੀਂ ਖੁਦ ਉਹਨਾਂ ਨੂੰ ਅੱਖੀਂ ਦੇਖਿਆ ਆ, ਕਲੋਜ਼ ਤੋਂ ਦੇਖਿਆ ਆ ਉਹ ਕਿਸ ਤਰ੍ਹਾਂ ਪਰਮੇਸ਼ਰ ਦੇ ਕੰਮਾਂ ਨੂੰ ਕਰ ਰਹੇ।